ਸਾਹਿਬ ਆਪਣਾ ਤਨ ਤੱਕ ਤਿਆਗਣ ਲਈ ਵੀ ਅਨੰਦਪੁਰ ਸਾਹਿਬ ਤੋਂ ਦਿੱਲੀ ਵੱਲ ਤੁਰ ਪਏ ਸਨ। ਇਹੀ ਕਾਰਨ ਕਿ ਉਹਨਾਂ ਦੀ ਪਾਵਨ ਬਾਣੀ ਵਿੱਚ ਜਿਹੜਾ ਪਹਿਲਾ ਸ਼ਬਦ ਹੈ, ਜਿਹੜੀ ਪਹਿਲੀ ਤੁਕ ਹੈ, ਉਹਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਨੇ ਜ਼ਿਕਰ ਕੀਤਾ, ਸਾਧੂ ਮਨ ਕਾ ਮਾਨ ਤਿਆਗੋ, ਕਾਮ ਕ੍ਰੋਧ ਸੰਗਤ ਦੁਰਜਨ ਕੀ ਤਾਂ ਤੇ ਅਹਨਿਸ ਭਾਗੋ। ਵੀ ਤਿਆਗ ਦਾ ਮਤਲਬ ਇਹ ਨਹੀਂ ਵੀ ਤੁਸੀਂ ਘਰ ਦਾ ਕੰਮ ਕਾਜ ਤਿਆਗ ਦਿਓ। ਆ ਬਾਣੀ ਵਿੱਚ ਵੀ ਜਿਹੜੇ ਬਚਨ ਆਉਂਦੇ ਨਾ ਕਿ ਅਵਰ ਕਾਜ ਤੇਰਾ ਕਿਤੈ ਨਾ ਕਾਮ, ਇਹਦਾ ਮਤਲਬ ਇਹ ਨਹੀਂ ਕਿ ਜਿਹੜੀ ਆਪਾਂ ਖੇਤੀ ਕਰਦੇ ਹਾਂ, ਦੁਕਾਨ ਵਿੱਚ ਬਹਿੰਦੇ ਹਾਂ ਜਾਂ ਵਪਾਰ ਕਰਦੇ ਹਾਂ ਜਾਂ ਨੌਕਰੀ ਦੀ ਕਿਰਤ ਕਰਦੇ ਹਾਂ, ਵੀ ਇਹ ਸਾਡੇ ਕਿਸੇ ਕੰਮ ਨਹੀਂ। ਗੁਰੂ ਨਾਨਕ ਸਾਹਿਬ ਜੀ ਦਾ ਤੇ ਮੁੱਢਲਾ ਉਪਦੇਸ਼ ਹੈ, ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਅਸਲ ਵਿੱਚ ਕਿਹੜੇ ਕੰਮ ਨੇ? ਸਾਹਿਬ ਕਹਿੰਦੇ ਜੇ ਤਿਆਗਣੇ ਨੇ ਤੇ ਸਰੀਰ ਵਾਲੇ ਕੰਮ ਨਹੀਂ, ਤਿਆਗੋ ਮਨ ਕੇ ਸਗਲ ਕਾਮ। ਆ ਜਿਹੜਾ ਮਨ ਐਵੇਂ ਹੀ ਬੇਲੋੜੇ ਕੰਮ ਕਰੀ ਜਾਂਦਾ, ਕਦੇ ਈਰਖਾ, ਕਦੇ ਤ੍ਰਿਸ਼ਨਾ, ਕਦੇ ਕਿਸੇ ਦੇ ਬਣਦੇ ਕੰਮ ਵਿੱਚ ਰੁਕਾਵਟਾਂ ਪਾਉਣੀਆਂ, ਪਦਾਰਥਵਾਦੀ ਖਲਜਗਣ। ਸਾਹਿਬ ਕਹਿੰਦੇ ਆਹ ਜਿਹੜਾ ਮਨ ਬੇਲੋੜੇ ਕੰਮ ਕਰ ਰਿਹਾ ਨਾ, ਹੋਰ ਕਾਰ ਵਿਕਾਰ ਹੈ, ਇੱਕ ਸੱਚੀ ਕਾਰ ਹੈ। ਆ ਕਰਮ ਕਾਂਡਾਂ ਵਾਲੀ, ਪਖੰਡਾਂ ਵਾਲੀ, ਅਲਪ ਸ਼ਕਤੀਆਂ ਦੀ ਪੂਜਾ ਵਾਲੀ ਕਾਰ ਵਿਕਾਰ ਨਹੀਂ। ਸੱਚੀ ਕਾਰ ਹੈ ਕਿ ਤੁਸੀਂ ਸਿਮਰਨ ਕਰੋ, ਤੁਸੀਂ ਬੰਦਗੀ ਕਰੋ, ਤੁਸੀਂ ਮਾਲਕ ਦੇ ਗੁਣ ਗਾਓ। ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਸਮਝਾਇਆ ਸੀ ਕਿ ਜੇ ਤਿਆਗਣਾ ਹੈ ਤੇ ਕਿਰਤ ਨਹੀਂ ਤਿਆਗਣੀ, ਘਰ ਨਹੀਂ ਤਿਆਗਣਾ, ਬੱਚੇ ਨਹੀਂ ਤਿਆਗਣੇ, ਆਪਣੀ ਜ਼ਿੰਦਗੀ ਵਿੱਚੋਂ ਹੰਕਾਰ ਤਿਆਗਣਾ ਹੈ। ਆਪਣੇ ਜੀਵਨ ਵਿੱਚੋਂ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਈਰਖਾ, ਤ੍ਰਿਸ਼ਨਾ, ਇਹਦਾ ਤਿਆਗ ਕਰਨਾ ਹੈ। ਜੇ ਲੋੜ ਪਵੇ ਤੇ ਮਜਲੂਮ ਦੀ ਰੱਖਿਆ ਕਰਨ ਵਾਸਤੇ ਤੁਹਾਨੂੰ ਆਪਣੀ ਸਭ ਤੋਂ ਪਿਆਰੀ ਜਿੰਦ ਜਾਨ ਵੀ ਤਿਆਗਣੀ ਪਵੇ ਤੇ ਗੁਰੇਜ਼ ਨਾ ਕਰਿਓ। ਤਿਆਗ ਦਾ ਮਤਲਬ ਜ਼ਿੰਦਗੀ ਵਿੱਚ ਪਕੜ ਤੋਂ ਉੱਪਰ ਉੱਠਣਾ ਹੈ। ਵਿਖਿਆ ਦਾ ਤਿਆਗ ਕਰਨਾ, ਜਿਹ ਵਿਖਿਆ ਸਗਲੀ ਤਜੀ ਲਿਓ ਭੇਖ ਵੈਰਾਗ। ਅਸਲ ਵਿੱਚ ਜਿਹਨੇ ਵਿਖਿਆ ਦਾ, ਔਗਣਾਂ ਦਾ ਤਿਆਗ ਕੀਤਾ, ਉਹੀ ਅਸਲ ਵਿੱਚ ਵੈਰਾਗੀ ਹੈ। ਵੈਰਾਗ ਦਾ ਮਤਲਬ ਵੀ ਨਿਰਾਸ਼ਤਾ ਨਹੀਂ ਹੈ, ਹੀਨ ਭਾਵਨਾ ਨਹੀਂ ਹੈ। ਵੈਰਾਗ ਦਾ ਮਤਲਬ ਵੀ ਕਿ ਮਨੁੱਖ ਆਪਣੀ ਜ਼ਿੰਦਗੀ ਦੇ ਵਿੱਚ ਸਦਾ ਇਹੀ ਸੋਚੀ ਜਾਵੇ ਕਿ ਹੁਣ ਕੀ ਬਣੇਗਾ। ਸਾਹਿਬ ਕਹਿੰਦੇ ਅਸਲ ਵਿੱਚ ਵੈਰਾਗ ਦਾ ਭਾਵ ਹੈ ਕਿ ਤੁਸੀਂ ਜ਼ਿੰਦਗੀ ਵਿੱਚੋਂ ਔਗਣਾਂ ਦਾ ਤਿਆਗ ਕਰਕੇ ਗੁਣਾਂ ਵਾਸਤੇ ਆਪਣੇ ਜੀਵਨ ਵਿੱਚ ਉਮਾਹ ਪੈਦਾ ਕਰੋ, ਤੇ ਜਦੋਂ ਤੁਹਾਡੇ ਜੀਵਨ ਵਿੱਚ ਚੰਗਿਆਈਆਂ ਲਈ, ਪ੍ਰਭੂ ਮਿਲਾਪ ਲਈ ਉਛਾਲੇ ਪੈਦਾ ਹੋਣਗੇ, ਇਹ ਵੈਰਾਗ ਤੁਹਾਨੂੰ ਪਰਮਾਤਮਾ ਤੱਕ ਪਹੁੰਚਾ ਦੇਵੇਗਾ।